ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਜਣੋ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸੰਧੂ ਪੱਧਰਪੁਰ ਜਾਂ ਡੇਰੀ ਫਾਰਮਿੰਗ ਵਿੱਚ ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਜੋ ਹੋਗੇ ਜਿੱਥੇ-ਜਿੱਥੇ ਵੀ ਤੁਸੀਂ ਬੈਠੇ ਜੇ ਅਰਦਾਸ ਹੈ ਗੁਰੂ ਰਾਮ ਦਾ ਸਾਕੇ ਮਹਾਰਾਜ ਹਰ ਇੱਕ ਨੂੰ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ੀ ਦੇਣਾ ਵੀਰ ਸਿਕਦਰ ਸਿੰਘ ਨਾਲ ਗੱਲਬਾਤ ਤਿੰਨ ਐਨੀਮਲ ਕੋਣੇ ਬਾਈ ਸਖਦੇਵ ਸਿੰਘ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਸੰਤ ਸਾਹਿਬ ਕਿੱਦਾਂ ਠੀਕ ਹੈ ਭਰਾ ਵਧੀਆ ਵਧੀਆ ਤੁਸੀਂ ਸੁਣਾਓ ਚਲੋ ਸ਼ੁਕਰ ਹੈ ਪ੍ਰਮਾਤਮਾ ਦਾ ਤੇ ਡਰੈਸ ਕਰੀਏ ਨੌ ਡੇਕਰਾਂ ਡਰੈਸ ਪਿੰਡ ਮਾੜੀ ਕੰਬੋ ਕੇ ਤਹਿਸੀਲ ਪੱਟੇ ਜ਼ਿਲ੍ਹਾ ਤਰਨਤਾਰਨ ਹਾਂ ਫੋਨ ਨੰਬਰ 97408743 ਠੀਕ ਹੈ ਜੀ ਤੇ ਮਹਾਰਾਜ ਤੁਹਾਡੇ ਦਰਸ਼ਨ ਮਹਾ ਹੀ ਹੋਏ ਨੇ ਕਿਉਂਕਿ ਰਸਤੇ ਤੇ ਜਿਹੜੇ ਰਸਤੇ ਵੇਖੇ ਤੁਸੀਂ ਕਿਹੜੇ ਹਿਸਾਬ ਨਾਲ ਨੰਘ ਕੇ ਆਏ ਆ ਬੜੀ ਮੁਸ਼ਕਲ ਹੋਈ ਪਈ ਆ ਘਰੋਂ ਨਾ ਹੀ ਔਖਾ ਸਾਡੇ ਆਮ ਹੀ ਸਾਡੇ ਫਾਰਮ ਦੇ ਬੜਾ ਪਾਣੀ ਹੋਇਆ ਪਿਆ ਹੈ ਤੇ ਘਰੇ ਸਾਡੇ ਵੀ ਪਾਣੀ ਬਹੁਤ ਹੋ ਗਿਆ ਕਿਉਂਕਿ ਪਾਣੀ ਇਹ ਨਹੀਂ ਸਾਡੇ ਚਾਰਜ ਫੇਰੇ ਹੀ ਆ ਚਾਰਜ ਫੇਰੇ ਪਾਣੀ ਬਹੁਤ ਆ ਜਾ। ਢਾਡੇ ਹੁਣ ਬਾਹਰ ਵੇਖੋ ਕੀ ਰੰਗ ਮੇਲੇ ਲੱਗੇ ਪਏ ਪਰਮਾਤਮਾ ਦੇ। ਤੇ ਚਲੋ ਆਪਾਂ ਬਣਾਈਏ ਥੋੜਾ ਕਰਕੇ ਡਿਟੇਲ ਸਾਂਝੀ ਭੈਣ ਭਰਾਵਾਂ ਨਾਲ ਨੇਲੀ ਤੋਂ ਕਰੀਏ ਸ਼ੁਰੂਆਤ। ਨੇਲੀ ਕਿੰਨਾ ਸੁਭਾ ਆ ਗਈ ਬਾਈ ਸਖਰੇਬ। ਦੂਜਾ ਸੁਭਾ ਜੀ। ਅੱਛਾ ਦੂਜਾ ਸੁਭਾ ਤੇ ਦਿਨ ਪ੍ਰੋਪਰ ਕਿੰਨੇ ਰਹਿ ਗਏ ਬਾਈ? ਰਹਿ ਗਏ 3-4 ਦਿਨ ਰਹਿ ਗਏ। ਅੱਛਾ 4-5 ਤਾਂ ਲੈ ਲੂਗੀ। ਹਾਂਜੀ। ਤੇ ਦੁੱਧ ਦੀ ਤੇ ਤਸੱਲੀ ਮਾਲਕਾਂ ਨੇ ਕੋਈ ਦੱਸੀ ਕੋਈ? ਦੁੱਧ ਦੀ ਆਪਾਂ ਮਨਲਾ ਡਿਟੇਲ ਭਾਈ ਪਿਛਲੇ ਸਵੇਰੇ ਇਹਦੇ ਜਾਂਦੇ 12-13 ਕਿਲੋ ਦੁੱਧ ਦਿੱਤਾ। ਬਾਕੀ ਕਿ ਆਪਣੀ ਕੋਈ ਗਰੰਟੀ ਨਹੀਂ। ਗਰੰਟੀ ਨਹੀਂ ਕੋਈ ਵੀ। ਉਹਨਾਂ ਦੱਸਣ ਮੁਤਾਬਕ। ਦੱਸਣ ਮੁਤਾਬਕ ਆ। ਬਾਕੀ ਜੈਸ ਲਾਉਣਾ ਭੈਣ ਭਰਾਵਾਂ ਜਿਨਾਂ ਲੈਣੀ ਆ। ਹਾਂਜੀ ਉਹ ਤਾਂ। ਖਾਣਾ ਦੀ ਤੇ ਪਾਰ ਪਿੱਛੇ ਦੀ ਫੁੱਲ ਗਰੰਟੀ। ਗਰੰਟੀ ਹਾਂਜੀ। ਹਾਂ ਖੋਲ ਦੇ ਭਾਈ। ਲਓ ਜੀ। ਭਾਈ ਜਦ ਹੀ ਖੋਲ ਕੇ ਸਜਣੋ ਖਾ ਰਿਆ ਨੀਲੀ ਰਾਵੀ ਦੀ ਝੁੱਠੀ ਆ। ਬਹੁਤ ਸੋਹਣੀ ਖੂਬਸੂਰਤ ਆ। ਬਾਕੀ ਕੱਦ-ਕਾਟ ਵੀ ਫੁੱਲ ਵੱਡਾ ਹੈ। ਠੀਕ ਆ। ਬਸ ਇੱਕ ਕਾਟ ਹੀ ਰਹਿ ਗਿਆ ਪੈਨ ਵਾਲਾ। ਬਾਕੀ ਪ੍ਰੋਪਰ ਨਿਸ਼ਾਨੀਆਂ ਜਿਹੜੀਆਂ ਕਵਰ ਥੱਲੇ ਜਿਹੜਾ ਧੁੰਨ ਤੇ ਵੀ ਤੁਸੀਂ ਨਿਸ਼ਾਨ ਨੇੜ ਤੋਂ ਚੈੱਕ ਕਰਵਾ ਰਿਆ ਹੈ ਸਾਹਮਣੇ ਵੇਖ ਰਿਹਾ ਜੀ ਲੱਤਾਂ ਵੀ ਤੇ ਥੱਲੇ ਠੋਡੀ ਦੇ ਵੀ ਨਿਸ਼ਾਨ ਆ ਉਹਨਾਂ ਹੀ ਅਗਲੀ ਸਾਈਡ ਨੂੰ ਬਾਹਰ ਨਾਲ ਵਕਤ ਵੇਖ ਰਿਹਾ ਜੀ ਉਹਨਾਂ ਹੀ ਪਿਛਲੀ ਸਾਈਡ ਤੋਂ ਗੋਲ ਨਿਕਾ ਸਿੰਗ ਰਿੰਗ ਸਿੰਗ ਜਦੋਂ ਕਹਿ ਸਕਦੇ ਇਹਨੂੰ ਲਓ ਜੀ ਤੇ ਭਾਈ ਜੱਜ ਆਪਾਂ ਨੂੰ ਖੋਲ ਕੇ ਵਿਖਾਉਂਦਾ ਨੋਈ ਲੇਵਲ ਉਹ ਵੇ ਦੀ ਬੰਤਰ ਬਹੁਤ ਸੋਹਣੀ ਤਿਆਰ ਕਰਨਦੀ ਆ ਦਿਨ ਲੈ ਜਣੇ ਸਜਣੋ ਚਾਰ ਪੰਜ ਲੈ ਆ ਬਾਈ ਜੱਜ ਲੈ ਆ ਅੱਗੇ ਚਿੱਕੜ ਜਾ ਨਾ ਖੜੀ ਮੇਰਾ ਵੀਰ ਮੋੜ ਲਿਆ ਕੋਈ ਨਹੀਂ ਤੇ ਲੋਏ ਬਹੁਤ ਸੋਹਣੀ ਸਜਣੋ ਮੈਂ ਜਿੰਦੀ ਦੇਵੇ ਦੁੱਤ ਚਲੋ ਮਾਲਕਾਂ ਦੇ ਦਸਨ ਮੁਤਾਬਕ 12 ਕਿਲੋ ਪਾਇਆ ਏ ਤੇ ਪਾਇਆ ਹੋਊਗਾ ਜਿਹੜੇ ਹਸਾਬ ਨਾਲ ਦਾ ਆਰਡਰ ਕੁਆਲਟੀ ਹੈ ਥਾਂ ਲੈਵਾ ਬਿਲਕੁਲ ਪੂਣੀ ਵਰਗਾ ਚੌਂ ਗੁੱਠਾਂ ਦੇ ਥਾਂ ਲੱਗੇ ਵਿਰਲਾ ਦੇ ਵਿੱਚ ਸਪੇਸ ਤੇ ਬਾਕੀ 15 ਕਿਲੋ ਦੇ ਸੂ ਦੁੱਧ ਚਲੋ ਜੀ ਉਹ ਆਦੀ ਸਾਮ ਦੰਦਾ ਹਨਾ ਬੰਦੇ ਵੀ ਅੱਜ ਹਾਂ ਲਓ ਜੀ ਮੈਂ ਸਜਣਾ ਤੇਰੀ ਚੰਗੀ ਹਨਾ ਬਿਲਕੁਲ ਟਿੱਪ ਟੱਪਣਾ ਓਕੇ ਆਈ ਬਾਈ ਓਕੇ ਓਕੇ ਬਣਾ ਲੈ ਅਰੇ ਅੱਛਾ ਹਾਂ ਜੀ ਉਸ ਤਰ੍ਹਾਂ ਠੰਡੀ ਚੀਜ਼ ਅੱਛਾ ਹਾਂ ਜੀ ਕੋਈ ਨਹੀਂ ਰਹਿੰਦੇ ਤੇ ਬਾਈ ਜੀ ਦੀ ਰੇਟ ਕੀ ਕਰਦਗੇ ਤੇ ਕਿੰਨੇ ਕੀ ਦੇ ਲਿਆ ਕਰਦਗੇ ਇਹਦੀ ਡਿਮਾਂਡ 125 ਕਰਾਂਗੇ ਜੇ 120 ਦੀ ਦੇ ਦਾਂਗੇ ਮੌਕੇ ਤੇ ਹੋਰ ਮਾਨਤਾ ਨੂੰ ਥੋੜਾ ਪੰਜ ਹੋ ਛੱਡ ਦੀ ਜਹਾਰਾਣੀ ਤਨਵਾਨੀ 115 ਦੇ ਦਾਂ ਜੈਸਨ ਹੋਈ ਜੈਸਨ ਹੋਈ ਆ ਸੋਈ ਸਵਾਈ ਕੱਲ ਦੀ ਕੱਲ ਦੀ ਸੀ ਕੱਟੀ ਕਟਾ ਦਿੱਤਾ ਭਾਈ ਕਟਾ ਕਟਾ ਦਿੱਤਾ ਹਨਾ ਮੇਲ ਕਰ ਲਾਇਆ ਭਾਈ ਇਹਦੇ ਕੋਲ ਕਿੰਨਾ ਕੁ ਬੌਲੇ ਤੋਂ ਬਾਈ ਸਟਾਰਟਿੰਗ ਹੈ ਜੱਜ ਖੋਲਦੇ ਬਾਈ ਬੌਲਾ 7-8 ਕਿਲੋ ਜੱਜ ਮਨ ਲੈ ਕਰ ਬਾਈ ਇੰਨਾ ਕਿ ਦੇਣਾ ਆ ਮਈਆਂ ਖਾਸ ਕਰਕੇ 7-8 ਕਿਲੋ ਸਟਾਰਟਿੰਗ ਕਰਦੀਆਂ ਹਾਂ ਹਾਂ ਜੀ ਬਾਕੀ ਕਰਮ ਵਾਲੀਆਂ ਜਿੰਦੀਆਂ ਰਹਿਣਾ ਚੌਂਟਾਂ ਬਹੁਤ ਚੰਗੀਆਂ ਅੱਛਾ ਹਾਂਜੀ ਖਰੀ ਸੋ ਹਾਂਜੀ ਮੋੜੀ ਧਾਰ ਸਜਣੋ ਬਿਲਕੁਲ ਓਕੇ ਆ ਚੌਂ ਤੇ ਕੋਈ ਭੂਰ ਛਟਾ ਨਾ ਹੋ ਕੋਈ ਵਾਧ ਘਾਟ ਨਾ ਹੋਊਗੀ ਮੈਂ ਵੀ ਚੰਗੀ ਕਾਲੀ ਛਾਈ ਆ ਸੂਆ ਸਾਡੇ ਅੰਤਜੇ ਨਾਲ ਦੀ ਦੂਜਾ ਹੋਊਗੀ ਭਾਵੇਂ ਕੋਈ ਪੈਨ ਫੜਾ ਤੇ ਜੱਬ ਮਨ ਸਕਦਾ ਠੀਕ ਹੈ ਜੀ ਹਾਂ ਬੱਚੇ ਦਾ ਵੜਾ ਕਰਤੀ ਬਿਲਕੁਲ ਜੀ ਫਿਰ ਤਾਜ਼ਾ ਸੋਇਆ ਪਸ਼ੂ ਬੱਚੇ ਦਾ ਕਰਨਾ ਹੀ ਕਰਨਾ ਨੋ ਨੋ ਕਾਲਾ ਸਚਨੋ ਥਾਨ ਕੋ ਨਹੀਂ ਲੈ ਜਾ ਸਾਇ ਸਾਇ ਨਾ ਗਾ ਕਰ ਦੇ ਮੋੜ ਲਿਆ ਕੋ ਨਹੀਂ ਭਾਈ ਲੈ ਆ ਲੈ ਆ ਲੈ ਆ ਭਾਈ ਲੈ ਆ ਲੈ ਕਮਾ ਲੈ ਬੱਤੀ ਦਾ ਵੜਾ ਕਰ। ਇਹ ਕਿ ਚੱਕੜ ਬੜਾ ਆ ਨਾ ਭਾਈ ਅਗਲੇ ਬੰਨੇ ਵੀ ਨੰਗਣਾ ਵੀ ਫਰੌਖਾ ਇਹ ਨਾਲ ਹੀ ਲੈ ਆ ਬੱਚੇ ਦੇ ਲੈ ਜਾ। ਸਜਣਾ ਮੈਂ ਚੰਗੀ ਬਾਡੀ ਬੰਤਰ ਵਾਲੀ ਆ ਇਹ ਤੁਸੀਂ ਵੇਖ ਸਕਦੇ ਜੀ। ਬਿਲਕੁਲ ਕੋਕਾ ਪੀਸਿਆ ਗੋਲ ਮਟੋਲੇ ਆੜਤੀਆਂ ਆਈਆਂ ਇਸਰਾਣੀ ਆ ਹੁਣ ਭਾਈ ਹਾਂਜੀ ਹਾਂਜੀ। ਸਾਂਭੀ ਆ ਕਿਨੇ ਚਾਰ ਚੂਰ ਵਾਲੇ ਜਵੇਂ ਘਰੋਂ ਆਈ ਹੁੰਦੀ ਆ। ਹਾਂਜੀ ਹਾਂਜੀ। ਬਾਕੀ ਡੰਗਰ ਜੇ ਗਿਣੀਆਂ ਦੇ ਅੱਗੇ ਤੂੜੀ ਪਈ ਕੱਲ ਦਾ ਤੁंजे ਮਾਲ ਹਾਰੇ ਕਰੇ ਭੁੱਖਾ ਆ। ਤੇ ਭਾਈ ਰੇਟ ਕੀ ਰਹਿ ਕੇ ਆਂਦਾ ਬਾਈ ਰੇਟ ਇਹਦਾ 1 ਪੱਤਰ 15 ਕਰਾਂਗੇ ਤੇ 10 ਦੀ ਦੇ ਦਿਆਂਗੇ 10 ਦੀ ਹਾਂਜੀ ਮੌਕੇ ਦੇ ਮਾਨ ਤੁਹਾਨੂੰ ਥੋੜਾ ਵਾਧਾ ਕਰ ਦਿਆਂ ਹੋਰ ਕਰਦੇ ਬਾਈ 15 ਦੀ ਕਰ ਦੀ ਨਹੀਂ ਨਹੀਂ ਹਾਂ ਤੇ ਨਹੀਂ ਨਹੀਂ ਥੱਕਾ ਚਲ 16 ਦੀ ਦੇ ਦਿਓ 18 ਦੀ ਦੇ ਦਿਆ 7 ਦੀ ਦੇ ਦਿਓ ਠੀਕ ਆ ਤੇ ਤੀਜੇ ਨੰਬਰ ਤੇ ਉਹ ਆ ਗਿਆ ਕੱਟਾ ਹਨਾ ਮੂੰਹ ਤੋਂ ਖੀਰਾ ਤੇ ਦੋਂਦਾ ਹੈ ਦੋਂਦਾ ਦੋਂਦਾ ਬਿਲਕੁਲ ਜੈੱਡ ਬਲੈਕ ਹੈ ਨਾ ਹਾਂਜੀ ਬੜੀ ਚਾਰੂ ਮੜਾ ਹੈ ਸੁੱਕੀ ਟੂੜੀ ਖਾਦੀ ਜਾਂਦਾ ਯਾਰ ਨਾ ਪੀ ਜਾਂਦਾ ਜਿਵੇਂ ਖਨੋਟ ਖਾਂਦੇ ਆ ਲੈ ਆ ਭਾਈ ਜੱਜ ਖੋਲ ਕੇ ਅਨ ਲੋ ਸਜਣੋ ਕੱਟਾ ਬੜਾ ਮੁਦ ਕੁਆਲਟੀ ਵਾਲਾ ਹੋਊਗਾ ਬਈ ਨਸਲ ਵਾਲਾ ਹੋਊਗਾ ਮੋਹਰਾ ਦੇ ਵਿੱਚ ਪੈਂਦਾ ਹੈ ਐਵੇਂ ਨਾਤੀ ਦਾ ਅੱਛਾ ਜੀ ਤੇ ਬਿਲਕੁਲ ਤੁਸੀਂ ਵੇਖ ਸਕਦੇ ਨਿਕਾ ਗੋਲ ਸਿੰਘ ਬਿਲਕੁਲ ਬੰਦਿਆ ਤੇ ਚੱਲ ਤੋਰਦੇ ਮੇਰਾ ਵੀਰ ਬਿਲਕੁਲ ਜੈਡ ਬਲੈਕ ਸਜਣੋ ਕੋਸ਼ ਆ ਤੇ ਅੱਜਕੱਲ ਚੰਗੇ ਆ ਲੈ ਆ ਬਾਈ ਬਾਂਦੇ ਕੋ ਨਹੀਂ ਬਾਂਦੇ ਮੇਰਾ ਵੀ ਲੋ ਜੀ ਸੱਜਣਾ ਬਾਕੀ ਫਿਰ ਵੀ ਜਿੰਨੀ ਕ ਤਸੱਲੀ ਹੁੰਦੀ ਓਨੀ ਕ ਜ਼ਰੂਰ ਕਰਵਾਉਂਦਾ ਆ ਕਿਉਂਕਿ ਬਰਸਾਤ ਦਾ ਮੌਸਮ ਹੈ ਅੱਜਕੱਲ ਤੁਹਾਨੂੰ ਪਤਾ ਵੀਡੀਓ ਬਣ ਜੇ ਤੇ ਇੰਨਾ ਸ਼ੌਕ ਗੁਜ਼ਾਰ ਆ ਤੇ ਬਾਈ ਰੇਟ ਦਾ ਘੱਟ ਦਾ ਇਹਦਾ 45000 ਰੇਟ ਕਰਾਂਗੇ 40000 ਦੇ ਦੇ ਦੋ ਛੱਡ ਦੇਗਾ 70000 ਦਾ 37000 ਦੇ ਦੇਾਂਗੇ ਲਓ ਸੱਜਣੋ ਇਹ 37000 ਦਾ ਮਿਲ ਜੂ 3000 ਛੋਟ ਮਿਲ ਜੂਗੀ ਕਟਾ ਚੰਗਾ ਮੈਂ ਵੀ ਨੇਲੇ ਸੱਜਣੋ ਚੰਗੀਆ ਜੀ ਦੇਖਿਆ ਲਈ ਕਰੋ ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ ਸਤਿ ਸ੍ਰੀ ਅਕਾਲ